NRI TV ਨਾਲ ਜੁੜੇ ਹੋ ਤੁਸੀਂ। ਅਹਿਮ ਖਬਰ ਨਿਕਲ ਕੇ ਸਾਹਮਣੇ ਆਈ ਹੈ, ਜਿੱਥੇ ਕਿ ਇੱਕ ਵਾਰ ਫਿਰ ਤੋਂ ਪੁਲਿਸ ਅਤੇ ਬਦਮਾਸ਼ਾਂ ਦੇ ਵਿਚਕਾਰ ਮੁੱਠਭੇੜ ਹੋ ਚੁੱਕੀ ਹੈ। ਪੁਲਿਸ ਅਤੇ ਮੁਲਜ਼ਮਾਂ ਵਿਚਕਾਰ ਮੁੱਠਭੇੜ ਹੁੰਦੀ ਆ, ਦੋਨਾਂ ਤਰਫਾਂ ਤੋਂ ਗੋਲੀਆਂ ਚਲਾਈਆਂ ਜਾਂਦੀਆਂ ਨੇ। ਦਰਅਸਲ ਕੁਝ ਦਿਨ ਪਹਿਲਾਂ ਜਿਹੜਾ ਅਜਨਾਲਾ ਦੇ ਡਾਕਟਰ ਦੇ ਉੱਪਰ ਇਹਨਾਂ ਬਦਮਾਸ਼ਾਂ ਨੇ ਗੋਲੀਆਂ ਚਲਾਈਆਂ ਸੀ, ਜਿਸ ਦੇ ਵਿੱਚ ਪੁਲਿਸ ਨੇ 130 ਕਿਲੋਮੀਟਰ ਇਹਨਾਂ ਮੁਲਜ਼ਮਾਂ ਦਾ ਪਿੱਛਾ ਕੀਤਾ, ਇਹਨਾਂ ਬਦਮਾਸ਼ਾਂ ਦਾ ਪਿੱਛਾ ਕੀਤਾ। ਜਦੋਂ ਇਹਨਾਂ ਨੂੰ ਜਿਹੜਾ ਫੜਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਤਾਂ ਇਹਨਾਂ ਦੇ ਵਿੱਚ ਇਹਨਾਂ ਮੁਲਜ਼ਮਾਂ ਨੇ, ਬਦਮਾਸ਼ਾਂ ਨੇ ਪੁਲਿਸ ਦੀ ਟੀਮ ਦੇ ਉੱਪਰ 4 ਗੋਲੀਆਂ ਚਲਾਈਆਂ, ਜਿਸ ਦੇ ਵਿੱਚ ਪੁਲਿਸ ਮੁਲਾਜ਼ਮ ਦੀ ਬਾਂਹ ਦੇ ਨਾਲ ਇੱਕ ਖਹਿ ਕੇ ਜਿਹੜਾ ਗੋਲੀ ਵੀ ਲੰਘ ਜਾਂਦੀ ਆ। ਪਰ ਇੰਨੇ ਦੇ ਵਿੱਚ ਜਦੋਂ ਜਵਾਬੀ ਕਾਰਵਾਈ ਪੁਲਿਸ ਮੁਲਾਜ਼ਮਾਂ ਨੇ ਕੀਤੀ ਤਾਂ ਜਵਾਬੀ ਕਾਰਵਾਈ ਦੇ ਵਿੱਚ ਮੁਲਜ਼ਮ ਦੀ ਲੱਤ ਦੇ ਵਿੱਚ ਗੋਲੀ ਲੱਗੀ ਹੈ। ਤਾਂ ਤੁਸੀਂ ਦੇਖੋ ਕਿ 130 ਕਿਲੋਮੀਟਰ ਦਾ ਇਹਨਾਂ ਜਿਹੜਾ ਮੁਲਜ਼ਮਾਂ ਦਾ ਪਿੱਛਾ ਕਰਦੇ ਹੋਏ ਪੁਲਿਸ ਮੁਲਾਜ਼ਮਾਂ ਨੇ ਵੱਡੀ ਕਾਰਵਾਈ ਕੀਤੀ ਆ, ਐਨਕਾਊਂਟਰ ਕੀਤਾ। ਦਰਅਸਲ ਰਈਆ ਦੇ ਵਿੱਚ ਪੁਲਿਸ ਅਤੇ ਮੁਲਜ਼ਮਾਂ ਦੇ ਵਿਚਕਾਰ ਮੁੱਠਭੇੜ ਹੁੰਦੀ ਆ। ਪੁਲਿਸ ਨੇ ਜਦੋਂ ਬਦਮਾਸ਼ਾਂ ਦਾ ਪਿੱਛਾ ਕੀਤਾ ਤਾਂ ਬਦਮਾਸ਼ਾਂ ਨੇ ਪੁਲਿਸ ਦੇ ਉੱਪਰ ਫਾਇਰਿੰਗ ਕਰ ਦਿੱਤੀ ਅਤੇ ਉਸ ਦੇ ਵਿਚਾਲੇ ਇੱਕ ਪੁਲਿਸ ਮੁਲਾਜ਼ਮ ਦੀ ਬਾਂਹ ਦੇ ਨਾਲ ਖਹਿ ਕੇ ਗੋਲੀ ਲੰਘ ਜਾਂਦੀ ਹੈ ਤੇ ਫਿਰ ਆਪਣੇ ਬਚਾਅ ਦੇ ਵਿੱਚ, ਡਿਫੈਂਸ ਦੇ ਵਿੱਚ ਜਦੋਂ ਜਵਾਬੀ ਕਾਰਵਾਈ ਪੁਲਿਸ ਮੁਲਾਜ਼ਮ ਕਰਦੇ ਨੇ, ਇਹਨਾਂ ਮੁਲਜ਼ਮਾਂ ਦੇ ਉੱਪਰ ਗੋਲੀਆਂ ਚਲਾਉਂਦੀਆਂ ਨੇ ਤੇ ਇੱਕ ਮੁਲਜ਼ਮ ਦੀ ਲੱਤ ਦੇ ਵਿੱਚ ਗੋਲੀ ਲੱਗੀ ਹੈ, ਜਿਸ ਤੋਂ ਬਾਅਦ ਉਹ ਜ਼ਖਮੀ ਹੋ ਚੁੱਕਿਆ। ਉਸ ਨੂੰ ਫਿਲਹਾਲ ਗ੍ਰਿਫਤਾਰ ਵੀ ਕਰ ਲਿਆ ਗਿਆ। ਜਾਣੀ ਕਿ ਕੁਝ ਕੁ ਘੰਟੇ ਪਹਿਲਾਂ ਡਾਕਟਰ ਦੇ ਉੱਪਰ ਜਿਹੜਾ ਅਜਨਾਲਾ ਦੇ ਵਿੱਚ ਗੋਲੀਆਂ ਚਲਾਈਆਂ ਸੀ ਬਦਮਾਸ਼ਾਂ ਨੇ, 130 ਕਿਲੋਮੀਟਰ ਦਾ ਪਿੱਛਾ ਕਰਕੇ ਉਹਨਾਂ ਮੁਲਜ਼ਮਾਂ ਨੂੰ ਜਿਹੜਾ ਪੁਲਿਸ ਦੇ ਵੱਲੋਂ ਗ੍ਰਿਫਤਾਰ ਕਰ ਲਿਆ। ਹਾਲਾਂਕਿ ਗ੍ਰਿਫਤਾਰੀ ਮੌਕੇ ਦੋਨਾਂ ਤਰਫੋਂ ਗੋਲੀਆਂ ਚਲਾਈਆਂ ਜਾਂਦੀਆਂ ਨੇ, ਬਦਮਾਸ਼ ਅਤੇ ਪੁਲਿਸ ਦੇ ਵਿਚਕਾਰ ਮੁੱਠਭੇੜ ਹੁੰਦੀ ਹੈ। ਇਸ ਦੇ ਵਿੱਚ ਪੁਲਿਸ ਮੁਲਾਜ਼ਮ ਦੇ ਉੱਪਰ ਜਦੋਂ ਬਦਮਾਸ਼ ਗੋਲੀਆਂ ਚਲਾਉਂਦੀਆਂ ਨੇ ਤੇ ਜਵਾਬੀ ਕਾਰਵਾਈ ਦੇ ਵਿੱਚ ਜਦੋਂ ਪੁਲਿਸ ਨੇ ਐਕਸ਼ਨ ਕੀਤਾ, ਗੋਲੀਆਂ ਚਲਾਈਆਂ, ਤਾਂ ਇੱਕ ਮੁਲਜ਼ਮ ਦੀ ਲੱਤ ਦੇ ਵਿੱਚ ਗੋਲੀ ਲੱਗ ਚੁੱਕੀ ਹੈ।
ਜਿਹੜਾ ਵਾ ਰਈਆ ਨਹਿਰ ਦੇ ਨੇੜੇ ਜਿਹੜਾ ਵਾ ਪੁਲਿਸ ਨੂੰ ਇਤਲਾਹ ਮਿਲੀ ਕਿ ਇੱਥੇ ਉਹ ਦੋ ਨੌਜਵਾਨ ਜਿਹੜੇ ਨੇ ਦੇਖੇ ਗਏ ਨੇ, ਤਾਂ ਉਹਨਾਂ ਨੇ ਪੁਲਿਸ ਦੇ ਉੱਪਰ ਫਾਇਰਿੰਗ ਸ਼ੁਰੂ ਕਰ ਦਿੱਤੀ। ਕੀ ਕਹਿਣਾ ਚਾਹੋਗੇ ਕਿ ਜਵਾਬੀ ਕਾਰਵਾਈ ਦੇ ਵਿੱਚ ਪੁਲਿਸ ਨੂੰ ਵੀ ਗੋਲੀਆਂ ਚਲਾਉਣੀਆਂ ਪਈਆਂ ਤਾਂ ਜ਼ਖਮੀ ਹੋਏ ਨੇ, ਕੀ ਕਹਿਣਾ ਚਾਹੋਗੇ ਜੀ?
ਦੇਖੋ ਜੀ, ਮੈਂ ਤੁਹਾਨੂੰ ਸਾਰਿਆਂ ਨੂੰ ਧਿਆਨ 'ਚ ਲਿਆਉਣਾ ਚਾਹੁੰਦਾ ਕਿ ਸਾਡੇ ਮਾਣਯੋਗ ਸੀਐਮ ਸਾਹਿਬ ਸਰਦਾਰ ਭਗਵੰਤ ਸਿੰਘ ਮਾਨ ਅਤੇ ਮਾਣਯੋਗ ਡੀਜੀਪੀ ਸਾਹਿਬ ਸ਼੍ਰੀ ਗੌਰਵ ਯਾਦਵ ਜੀ ਦੇ ਸਖਤ ਦਿਸ਼ਾ ਨਿਰਦੇਸ਼ ਨੇ ਕਿ ਪੰਜਾਬ ਦੀ ਜਿਹੜੀ ਅਮਨ ਕਾਨੂੰਨ ਦੀ ਵਿਵਸਥਾ ਨੂੰ ਕੋਈ ਵੀ ਖਰਾਬ ਕਰਨ ਦੀ ਕੋਸ਼ਿਸ਼ ਕਰੂਗਾ, ਉਹਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕਰੂਗੀ। ਉਸੇ ਲੜੀ ਤਹਿਤ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਇੱਕ 12 ਤਰੀਕ ਨੂੰ ਇੱਕ ਡਾਕਟਰ ਕੁਲਵਿੰਦਰ ਭੰਗੂ ਨੇ ਜਿਹੜੇ ਉਹਨਾਂ ਦੇ ਇਹਨਾਂ ਦੇ ਹਸਪੀਟਲ 'ਚ ਆ ਕੇ ਸੁਧਾਰ 'ਚ ਤਿੰਨ ਨਾਮਾਲੂਮ ਵਿਅਕਤੀ ਆਏ ਸੀਗੇ ਤੇ ਉਹਨਾਂ ਦੇ ਗੋਲੀਆਂ ਚਲਾ ਕੇ ਗਏ ਸੀ। ਸਾਡੀ ਜਿਹੜੀ ਇਨਵੈਸਟੀਗੇਸ਼ਨ ਟੀਮਸ ਹੈ, ਉਹਨਾਂ ਨੇ ਬਹੁਤ ਹੀ ਵਧੀਆ ਤਰੀਕੇ ਨਾਲ ਇਹਦੀ ਇਨਵੈਸਟੀਗੇਸ਼ਨ ਕਰਦਿਆਂ ਹੋਇਆਂ 24 ਘੰਟੇ ਦੇ ਅੰਦਰ ਅੰਦਰ ਇੱਕ ਜੱਗਾ ਨਾਂ ਦਾ ਵਿਅਕਤੀ ਸੀਗਾ, ਜਿਹੜਿਆਂ ਨੇ ਇਹ ਵਿਅਕਤੀਆਂ ਨੂੰ ਮੋਟਰਸਾਈਕਲ ਪ੍ਰੋਵਾਈਡ ਕੀਤਾ ਸੀ ਤੇ ਲੌਜਿਸਟਿਕਸ ਪ੍ਰੋਵਾਈਡ ਕੀਤੇ ਸੀਗੇ।
ਸਾਡੀ ਪੰਜਾਬ ਪੁਲਿਸ ਦੀ ਅੰਮ੍ਰਿਤਸਰ ਦਿਹਾਤੀ ਦੀ ਟੀਮ ਨੇ 24 ਘੰਟਿਆਂ 'ਚ ਇਹਨੂੰ ਕਾਬੂ ਕੀਤਾ। ਉਸ ਤੋਂ ਬਾਅਦ ਲਗਾਤਾਰ ਭਾਲ ਕਰਦੇ ਹਾਂ 130 ਕਿਲੋਮੀਟਰ ਤੱਕ ਇਹਨਾਂ ਦੀ ਚੇਜ਼ ਕੀਤੀ ਅਸੀਂ। ਜਿਹੜੇ ਵਿਅਕਤੀ ਸੀਗੇ, ਦੋ ਜਿਹੜੇ ਨੇ ਸ਼ੂਟਰ ਸੀਗੇ, ਜਿਹੜੇ ਸੰਦੀਪ ਏਲੀਆਸ ਜਾਨੀ ਅਤੇ ਹਰੀ ਕੁਮਾਰ ਏਲੀਆਸ ਹੈਰੀ, ਇਹ ਦੋਵੇਂ ਕਾਲਾ ਸੰਗਾ ਪਿੰਡ ਹੈਗਾ ਜੀ ਕਪੂਰਥਲੇ ਡਿਸਟ੍ਰਿਕਟ 'ਚ, ਉੱਥੇ ਦੇ ਰਹਿਣ ਵਾਲੇ ਨੇ। ਸਾਡੀਆਂ ਟੀਮਸ ਨੇ ਬਿਲਕੁਲ ਪ੍ਰੋਪਰਲੀ ਥੋਰੋਲੀ ਇਨਵੈਸਟੀਗੇਟ ਕਰਦਿਆਂ ਇਹਨਾਂ ਨੂੰ ਲੱਭਿਆ। ਫਿਰ ਜਦੋਂ ਸਾਨੂੰ ਇਨਫੋਰਮੇਸ਼ਨ ਮਿਲੀ ਕਿ ਐਸਐਚਓ ਰਮਦਾਸ ਨੂੰ ਇਨਫੋਰਮੇਸ਼ਨ ਮਿਲਦੀ ਹੈ ਕਿ ਇਹ ਰਈਏ ਲਾਗੇ ਨਹਿਰ ਦੇ ਨੇੜੇ ਘੁੰਮ ਰਹੇ ਨੇ, ਤਾਂ ਇਹਨਾਂ ਨੇ ਨਾਕਾ ਲਾਇਆ। ਨਾਕੇ ਨੂੰ ਦੇਖ ਕੇ ਦੋਵੇਂ ਵਿਅਕਤੀ ਭੱਜ ਕੇ ਨਹਿਰ ਦੇ ਨਾਲ ਨਾਲ ਆ ਕੇ ਇਹਨਾਂ ਨੇ ਬਾਈਕ ਇਹਨਾਂ ਦਾ ਜਦੋਂ ਡਿੱਗਿਆ, ਇਹਨਾਂ ਨੇ ਸਾਡੇ ਪੁਲਿਸ ਮੁਲਾਜ਼ਮ ਤੇ 4 ਫਾਇਰ ਕੀਤੇ, ਜਿਹਦੇ ਚੋਂ ਇੱਕ ਉਹਦੀ ਬਾਜੂ ਨੂੰ ਟੱਚ ਕਰਦਾ ਹੋਇਆ ਨਿਕਲ ਗਿਆ, ਬਾਲ-ਬਾਲ ਬਚਿਆ। ਰਿਟੈਲੀਏਟਰੀ ਫਾਇਰ 'ਚ ਦੋਵੇਂ ਜਿਹੜੇ ਸ਼ੂਟਰ ਸੀ, ਇਹਨਾਂ ਦੀ ਲੈਗਸ ਤੇ ਇੰਜਰੀਜ਼ ਆਈਆਂ ਨੇ। 3 ਫਾਇਰ ਸਾਡੇ ਜਿਹੜੇ ਪੁਲਿਸ ਮੁਲਾਜ਼ਮ ਨੂੰ ਵੀ ਕਰਨੇ ਪਏ, ਐਸਐਚਓ ਨੂੰ, ਤੇ ਇਹਨਾਂ ਦੇ ਹੁਣ ਅਸੀਂ ਇਹਨਾਂ ਨੂੰ ਜਾ ਕੇ ਹਸਪੀਟਲ ਲੈ ਕੇ ਜਾ ਰਹੇ ਹਾਂ ਐਂਬੂਲੈਂਸ 'ਚ ਬਿਠਾ ਕੇ।
ਸਰ, ਹੋਰ ਕਿੰਨੇ ਕੁ ਮਾਮਲੇ ਇਹਨਾਂ ਤੇ ਦਰਜ ਕੋਈ ਤੁਹਾਡੇ ਕੋਲ ਹੁਣ ਜਿਹੜੀ ਇਨਫੋਰਮੇਸ਼ਨ?
ਇਹ ਜਿਹੜਾ ਦੌਰਾਨੇ ਤਫਤੀਸ਼ ਅਸੀਂ ਸਾਰਾ ਕੁਝ ਪ੍ਰੋਪਰਲੀ ਇਹਨਾਂ ਤੋਂ ਵੈਰੀਫਾਈ ਕਰਕੇ ਆਪਾਂ ਇਹ ਸਾਰੀਆਂ ਜਿਹੜੇ ਖੁਲਾਸਿਆਂ ਤੁਹਾਡੇ ਸਾਹਮਣੇ ਰੱਖਾਂਗੇ।
ਸਰ, ਕੀ ਕੀ ਰਿਕਵਰੀ ਕੀ ਕੀ ਹੈਗੀ ਹੈ ਜੀ ਇਹਦੇ ਵਿੱਚ?
ਇਹਨਾਂ ਕੋਲੋਂ ਫਿਲਹਾਲ ਇੱਕ ਮੋਟਰਸਾਈਕਲ ਜਿਹੜਾ ਸੀਗਾ, ਇਹ ਉਹਦੇ ਤੇ ਆਏ ਸੀਗੇ, ਉਹ ਮੋਟਰਸਾਈਕਲ ਬਰਾਮਦ ਹੋਇਆ ਤੇ ਦੋ ਇਹਨਾਂ ਕੋਲ ਪਿਸਟਲ ਸੀਗੇ 30 ਬੋਰ ਦੇ, ਜਿਹਦੇ ਚੋਂ ਇਹਨਾਂ ਨੇ ਫਾਇਰ ਕੀਤੇ ਸੀਗੇ, ਉਹ ਦੋਵੇਂ ਪਿਸਟਲ ਵੀ ਬਰਾਮਦ ਹੋ ਗਏ ਆ।
ਦੱਸਿਆ ਜਾ ਰਿਹਾ ਕਿ ਜੀਵਨ ਫੌਜੀ ਦੇ ਲਈ ਇਹ ਜਿਹੜੇ ਕੰਮ ਕਰ ਰਿਹਾ ਸੀ ਜੀ।
ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਇੱਦਾਂ ਦੇ ਜਿਹੜੀ ਸ਼ਹਿ ਤੇ ਜਿਹੜੇ ਇਹ ਬਾਹਰ ਬੈਠੇ ਗੈਂਗਸਟਰ ਐਲੀਮੈਂਟਸ ਦੇ ਸ਼ਹਿ ਤੇ ਜਿਹੜੇ ਇੱਥੇ ਦੇ ਮਾਸੂਮ ਨਿਰਦੋਸ਼ ਵਿਅਕਤੀ ਬੱਚੇ ਜਿਹੜੇ, ਉਹਨਾਂ ਨੂੰ ਇਹ ਰਿਕਰੂਟ ਕਰਕੇ ਚੰਦ ਪੈਸਿਆਂ ਲਈ ਇਹ ਉਹਨਾਂ ਤੋਂ ਗਲਤ ਕੰਮ ਕਰਾਉਂਦੇ ਨੇ, ਗੰਦੇ ਕੰਮ ਕਰਾਉਂਦੇ ਨੇ। ਮੈਂ ਪੰਜਾਬ ਦੇ ਜਿਹੜੇ ਆਪਣੇ ਨੌਜਵਾਨ ਸਭਾ, ਸਾਰੇ ਨੌਜਵਾਨ ਨੇ ਉਹਨਾਂ ਨੂੰ ਤੇ ਖਾਸ ਕਰਕੇ ਉਹਨਾਂ ਦੇ ਮਾਪਿਆਂ ਨੂੰ ਇਹ ਅਪੀਲ ਕਰਨਾ ਚਾਹੁੰਦਾ ਕਿ ਇੱਦਾਂ ਦੀ ਜਿਹੜੀ ਗੁੰਮਰਾਹ ਕਰਨ ਦੀਆਂ ਟੈਕਨੀਕਸ ਨੇ, ਉਹ ਆਪ ਬਾਹਰ ਬੈਠ ਕੇ ਤੁਹਾਡੇ ਤੋਂ ਗਲਤ ਕੰਮ ਕਰਾ ਕੇ ਤੁਹਾਨੂੰ ਜਿਹੜਾ ਮਾਸੂਮਾਂ ਨੂੰ ਫਸਾਇਆ ਜਿਹੜਾ ਜਾ ਰਿਹਾ, ਉਹਨਾਂ ਦੇ ਜਾਲ 'ਚ ਨਾ ਫਸਿਆ ਜਾਵੇ। ਇਹਨਾਂ ਦੇ ਖਿਲਾਫ ਅਸੀਂ, ਮੈਂ ਤੁਹਾਨੂੰ ਦੱਸਿਆ ਕਿ ਸਾਨੂੰ ਸਟ੍ਰਿਕਟ ਇਨਸਟਰਕਸ਼ਨਸ ਨੇ ਪੰਜਾਬ ਦੇ ਡੀਜੀਪੀ ਸਰ ਦੀਆਂ, ਪੰਜਾਬ ਦੇ ਆਨਰੇਬਲ ਸੀਐਮ ਸਰ ਦੀਆਂ ਕਿ ਇਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਏਗੀ। ਇਹਨਾਂ ਨੂੰ
ਸਰ, ਇੰਜਰੀਜ਼ ਕਿਹੜੀਆਂ ਕਿਹੜੀਆਂ ਕਿੰਨੀਆਂ ਹੈਗੀਆਂ ਇਹਨਾਂ ਦੇ, ਕਿੰਨੇ ਜਿਹੜੀ ਟੋਟਲ ਰਾਉਂਡ ਫਾਇਰ ਹੋਏ ਕਿੰਨੇ ਹੋਏ?
ਮੈਂ ਤੁਹਾਨੂੰ ਦੱਸਿਆ ਜਿਵੇਂ 4 ਰਾਉਂਡ ਜਿਹੜੇ ਇਹਨਾਂ ਵੱਲੋਂ, ਦੋਸ਼ੀਆਂ ਵੱਲੋਂ ਸਾਡੇ ਮੁਲਾਜ਼ਮਾਂ ਤੇ ਫਾਇਰ ਕੀਤੇ ਗਏ ਸੀਗੇ, 3 ਸਾਡੇ ਵੱਲੋਂ ਰਿਟੈਲੀਏਟਰੀ ਫਾਇਰ ਕੀਤੇ ਗਏ ਸੀਗੇ। ਇਹਨਾਂ ਦੀਆਂ ਲੱਤਾਂ 'ਚ ਇੰਜਰੀਆਂ ਆਈਆਂ ਨੇ ਦੋਵਾਂ ਦੇ।
ਕਿੰਨੀ ਜਗ੍ਹਾ ਲੱਗੀਆਂ ਗੋਲੀਆਂ?
ਦੋ ਜਣਿਆਂ ਦੇ ਦੋ ਜਗ੍ਹਾ ਲੱਗੀਆਂ ਨੇ।
ਤੇ ਪੁਲਿਸ ਮੁਲਾਜ਼ਮ ਦੇ ਵੀ ਕੁਝ ਲੱਗੀ?
ਪੁਲਿਸ ਮੁਲਾਜ਼ਮ ਜਿਵੇਂ ਮੈਂ ਤੁਹਾਨੂੰ ਦੱਸਿਆ, ਉਹਦੀ ਬਾਜੂ ਤੋਂ ਗੋਲੀ ਟੱਚ ਕਰ।